ਅੱਜ ਬਾਈ ਜੀ ਸਲਾਮ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਨੇ?
ਵਧੀਆ ਬਾਈ ਜੀ।
ਕਿਹੜਾ ਪਿੰਡ ਆ ਜੀ ਵੀਰ ਜੀ? ਕਿਹੜਾ ਜੀ?
ਬੁੱਗਰ ਜੀ।
ਬਾਈ ਜੀ ਬੁੱਗਰਾਂ ਤੋਂ ਆਏ ਨੇ ਅੱਜ ਆਪਣੇ ਕੋਲੇ ਗੰਨਾ ਲੈ ਕੇ। ਕੈ ਕੁ ਵਜੇ ਆਏ ਸੀ ਵੀਰੇ? ਹੈ ਜੀ?
ਕਿਵੇਂ ਜੀ?
ਕੈ ਕੁ ਵਜੇ ਆਏ ਸੀਗੇ ਜੀ?
ਅਸੀਂ 7 ਵਜੇ ਆ ਗਏ ਸੀ।
7 ਵਜੇ ਆ ਗਏ ਸੀ ਬਾਈ ਜੀ। ਦੋ ਟਰਾਲੀਆਂ ਨਿਕਲ ਗਈਆਂ ਇਹਨਾਂ ਦੀਆਂ ਤੇ ਆਹ ਗੰਨਾ ਰਹਿ ਗਿਆ। ਬਾਈ ਜੀ, ਕਿਵੇਂ ਬਣ ਰਿਹਾ ਗੁੜ ਤੁਹਾਡਾ?
ਬਹੁਤ ਬਹੁਤ ਵਧੀਆ ਬਣ ਰਿਹਾ ਜੀ।
ਕਿੰਨੇ ਸਾਲਾਂ ਤੋਂ ਆਉਂਦੇ ਸਾਡੇ ਕੋਲੇ?
ਸਾਨੂੰ 6-7 ਸਾਲ ਹੋ ਗਏ ਜੀ।
7 ਸਾਲਾਂ ਤੋਂ ਬਾਈ ਆਪਣੇ ਕੋਲੇ ਆ ਰਹੇ ਨੇ, ਆਪਣੇ ਨਾਲ ਜੁੜੇ ਹੋਏ ਨੇ। Thank you, ਧੰਨਵਾਦ ਜੀ।
ਗੁੜ ਕਿਵੇਂ ਲੱਗਿਆ ਬਾਈ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ ਬਾਈ ਆਪਣਾ।
ਬੁੱਗਰ ਆ ਜੀ।
ਐਡਰੈਸ ਆਪਣਾ ਪਿੰਡ Sehna ਆ, ਪੱਖੋ ਵਾਲੇ ਰਾਹ ਤੇ ਬਲਦੇਵ ਦਾ ਘੁਲਾੜਾ।
ਮੇਜਰ ਬੁਲਾ ਦੇ। ਸਤਿ ਸ਼੍ਰੀ ਅਕਾਲ ਜੀ।
ਬਾਈ।
ਠੀਕ ਆ ਜੀ।
ਹੋਰ ਠੀਕ ਹੋ ਜੀ?
ਵਧੀਆ, ਚੜ੍ਹਦੀ ਕਲਾ।
ਹਾਂਜੀ, ਕੈ ਸਾਲਾਂ ਤੋਂ ਨੇ ਜੀ ਤੁਹਾਡੇ ਕੋਲੇ?
ਸਾਨੂੰ 11-12 ਸਾਲ ਹੋ ਗਏ ਵੀਰੇ।
11-12 ਸਾਲ ਹੋ ਗਏ ਬਾਈਆਂ ਨੂੰ ਆਪਣੇ ਨਾਲ ਜੁੜਿਆਂ ਨੂੰ। ਦੂਜਾ ਦੋ ਘਰ ਨੇਗੇ ਤੇ ਹਾਂਜੀ।
ਚਾਰ ਘਰ ਹੋਣ ਲੱਗ ਗਏ ਹੁਣ ਤਾਂ।
ਗੁੜ ਕਿਵੇਂ ਲੱਗਿਆ ਜੀ ਆਪਣਾ?
ਬਹੁਤ ਵਧੀਆ, ਪੂਰਾ ਵਧੀਆ ਕੰਮ।
ਕੰਮ ਵਧੀਆ ਲੱਗਿਆ ਜੀ? ਧੰਨਵਾਦ ਜੀ।
ਕਿਤੇ ਤੁਰਿਆ ਨਹੀਂ ਕਿਵੇਂ।
ਹਾਂਜੀ, ਕਿਵੇਂ ਗੁੜ ਬਾਰੇ ਤੁਸੀਂ ਦੱਸਣਾ ਚਾਹ ਰਹੇ ਹੋ ਜੀ? ਦੱਸੋ ਜੀ।
ਬਹੁਤ ਵਧੀਆ ਬਣਦਾ, ਤੁਰਿਆ ਨਹੀਂਗਾ ਜਦੋਂ ਦੇ ਇੱਥੇ ਆਉਣ ਲੱਗੇ ਆਂਗੇ।
ਹਾਂਜੀ।
ਵਧੀਆ। ਪੁਰਾਣਾ ਗੁਰਤੇਜ ਸਿੰਘ ਦਾ ਨਾਮ।
ਕੀ ਨਾਮ ਆ ਜੀ ਆਪਣਾ? ਬਾਈ ਜੀ ਬੁੱਗਰ ਪਿੰਡ, ਗੁਰਤੇਜ ਸਿੰਘ ਅੱਜ ਸਾਡੇ ਕੋਲੇ ਪਹੁੰਚੇ ਨੇ ਤੇ ਗੁੜ ਦਿਖਾ ਦੇ ਇੱਧਰ।
ਆਹ ਆਪਾਂ
ਉਹ ਟਰੇਆਂ ਪਈਆਂ।
ਟਰੇਆਂ, ਆਹ ਆਪਾਂ ਟਰੇ ਬਣਾਈ ਆ।
ਡਰਾਈ ਫਰੂਟ ਬਣਾਇਆ ਇਹਨਾਂ ਦਾ ਛੋਲੇ ਪਾ ਕੇ। ਆ ਇਹਨਾਂ ਦਾ ਗੁੜ ਤਿਆਰ ਹੋਇਆ, ਬਹੁਤ ਸੋਹਣਾ। ਦੋ ਟਰੇਆਂ ਨੇਗੀਆਂ।
ਇਹ ਬਰਫੀ ਟਾਈਪ ਹੁੰਦਾ ਬਾਈ, ਇਹ 'ਚ ਜੋ ਮਰਜ਼ੀ ਪਵਾਓ, ਛੋਲੇ, ਬਦਾਮ, ਜੋ ਮਰਜ਼ੀ। ਆਹ ਆਪਣਾ ਐਡਰੈਸ ਤੇ ਆਪਣਾ ਫੋਨ ਨੰਬਰ ਬਾਈ, ਬਲਦੇਵ ਘੁਲਾੜਾ। ਜ਼ਰੂਰ ਸੰਪਰਕ ਕਰੋ ਬਾਈ ਸਾਡੇ ਨਾਲ, ਕੋਈ ਮਿਲਾਵਟ ਨਹੀਂ, ਕੁਛ ਨਹੀਂ। ਧੰਨਵਾਦ।